ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹਲਕਾ ਮਜੀਠਾ ਦੇ ਪਿੰਡ ਉਦੋਕੇ ਕਲਾਂ ਅਤੇ ਉਦੋਕੇ ਖੁਰਦ ਵਿਖੇ ਜਾਗਰੂਕਤਾ ਪ੍ਰੋਗਰਾਮ ਕਰਵਾਇਆ ਗਿਆ। ਪ੍ਰੋਗਰਾਮ ਦਾ ਮੁੱਖ ਉਦੇਸ਼ ਸਥਾਨਕ ਲੋਕਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਸੰਬੰਧੀ ਜਾਗਰੂਕ ਕਰਨਾ ਤੇ ਨਸ਼ਾ ਮੁਕਤ ਪੰਜਾਬ ਦੀ ਸਥਾਪਨਾ ਲਈ ਸਮਾਜਿਕ ਸਹਿਯੋਗ ਲਈ ਉਤਸ਼ਾਹਿਤ ਕਰਨਾ ਸੀ। ਹਲਕਾ ਮਜੀਠਾ ਦੇ ਇੰਚਾਰਜ ਤਲਵੀਰ ਸਿੰਘ ਗਿੱਲ ਦੀ ਅਗਵਾਈ ਹੇਠ ਨਸ਼ਾ ਮੁਕਤੀ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਪਿੰਡ ਦੇ ਸਰਪੰਚਾਂ, ਪੰਚਾਂ ਅਤੇ ਮੋਹਤਬਰਾਂ ਨੇ ਹਿੱਸਾ ਲਿਆ। ਤਲਵੀਰ ਸਿੰਘ ਗਿੱਲ ਨੇ ਆਖਿਆ ਕਿ ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਨਸ਼ਿਆਂ ਦੇ ਖਾਤਮੇ ਲਈ ਦ੍ਰਿੜ ਸੰਕਲਪ ਹੈ। ਤਲਵੀਰ ਸਿੰਘ ਗਿੱਲ ਨੇ ਪਿੰਡ ਵਾਸੀਆਂ ਨੂੰ ਨਸ਼ਿਆਂ ਵਿਰੁੱਧ ਸਰਕਾਰ ਦੀ ਮੁਹਿੰਮ ਵਿੱਚ ਵੱਧ ਚੜ੍ਹ ਕੇ ਸਹਿਯੋਗ ਦੇਣ ਦੀ ਅਪੀਲ ਕੀਤੀ। ਸਮਾਗਮ 'ਚ ਸਥਾਨਕ ਲੋਕਾਂ ਨੇ ਨਸ਼ਿਆਂ ਵਿਰੁੱਧ ਸਹੁੰ ਚੁੱਕੀ ਅਤੇ ਉਹਨਾਂ ਨੇ ਆਖਿਆ ਕਿ ਉਹ ਨਸ਼ਿਆਂ ਦੀ ਵਿਕਰੀ ਦੀ ਵਰਤੋਂ ਨੂੰ ਰੋਕਣ ਲਈ ਪੂਰੀ ਤਰ੍ਹਾਂ ਸਹਿਯੋਗ ਦੇਣਗੇ।
ਦੇਖੋ, ਸਰਕਾਰ ਜਿਹੜੀ ਆ ਬੜੇ ਵੱਡੇ ਪੱਧਰ ਤੇ ਚਿੰਤਤ ਆ ਕਿ ਸਾਡਾ ਜਿਹੜਾ ਪੰਜਾਬ ਆ, ਜਿਹੜਾ ਰੰਗਲਾ ਪੰਜਾਬ ਅਹ ਗੁਰੂਆਂ ਪੀਰਾਂ ਦੀ ਅਹ ਦੇ ਨਾਂ ਤੇ ਜਾਣਿਆ ਜਾਂਦਾ ਸੀ, ਤੇ ਅੱਜ ਇਹਨੂੰ ਇੱਕ ਨਜ਼ਰ ਲੱਗਣ ਵਾਲੀ ਗੱਲ ਬਣ ਗਈ ਕਿ ਜਿਹੜਾ ਇਹ ਨਸ਼ੇ ਨੇ ਅਹ ਆ ਕੇ ਸਾਡੇ ਪੰਜਾਬ ਨੂੰ ਨਜ਼ਰ ਲਾਤੀ, ਔਰ ਸਰਕਾਰ ਇਸ ਗੱਲ ਤੇ ਬੜੀ ਚਿੰਤਤ ਆ ਕਿ ਅਸੀਂ ਇਹ ਜਿਹੜੀ ਆ ਰੋਕਥਾਮ ਲਾਉਣੀ, ਔਰ ਸਾਡੀ ਉਹਨਾਂ ਨੇ ਸਖਤ ਡਿਊਟੀ ਲਾਈ ਆ। ਜਿੱਥੇ ਸਾਡੀ ਲਾਈ, ਉੱਥੇ ਸਮੁੱਚੇ ਪ੍ਰਸ਼ਾਸਨ ਦੀ ਡਿਊਟੀ ਲਾਈ ਆ ਕਿ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਇਹ ਗੱਲ ਸਮਝਾਈਏ ਕਿ ਅਸੀਂ ਕਿਸੇ ਮਾੜੇ ਅਨਸਰ ਦੀ ਜਿਹੜੀ ਮਦਦ ਨਹੀਂ ਕਰਨੀ। ਔਰ ਉਹ ਅਸੀਂ ਆ ਕੇ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਅ, ਅੱਜ ਅਸੀਂ ਚਾਰ ਪੰਜ ਪੰਜਾਂ ਕੁ ਦਿਨਾਂ ਦੇ ਵਿੱਚ ਅਸੀਂ ਕੋਈ ਵੀਹ ਪੱਚੀ ਪਿੰਡ ਜਿਹੜੇ ਆ ਉਹ ਕੱਢੇ ਆ, ਔਰ ਕੋਸ਼ਿਸ਼ ਕਰ ਰਹੇ ਆ ਕਿ ਹਰ ਭੈਣ ਭਰਾ ਨੂੰ ਜਾ ਕੇ ਗੱਲ ਸਮਝਾਈ ਜਾਵੇ ਕਿ ਆਪਾਂ ਮਾੜੇ ਬੰਦੇ ਦੀ ਮਦਦ ਨਹੀਂ ਕਰਨੀ, ਕਿਉਂਕਿ ਇਹ ਬਹੁਤ ਮਾੜਾ ਨਸ਼ਾ ਵਾ, ਜਿਹਦੇ ਘਰ ਵੜ ਵੜ ਗਿਆ ਵਾ, ਮੈਂ ਸਮਝਦਾ ਕਿ ਉਸ ਘਰ ਦਾ ਜ਼ਿੰਦਗੀ ਦਾ ਹੀ ਨਰਕ ਬਣਿਆ ਪਿਆ ਵਾ। ਸੋ ਇਸ ਕਰਕੇ ਅਸੀਂ ਸਾਰੇ ਅ, ਸਮੁੱਚੇ ਨਗਰਾਂ ਦੇ ਵਿੱਚ ਗਏ ਆ। ਲੋਕ ਵਧੀਆ ਰਿਸਪੌਂਸ ਵੀ ਦੇ ਰਹੇ ਆ, ਲੋਕ ਇਸ ਗੱਲ ਦਾ ਧਈਆ ਵੀ ਕਰ ਰਹੇ ਆ, ਕਿਉਂਕਿ ਲੋਕ ਇਸ ਗੱਲ ਤੋਂ ਅਵੇਅਰ ਹੋ ਗਿਆ ਕਿ ਇਸ ਨਸ਼ੇ ਨੇ ਸਾਡਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਕੀਤਾ। ਲੋਕਾਂ ਦੇ ਅ, ਜਿਹੜੇ ਬੱਚੇ ਨਸ਼ੇੜੀ ਹੋ ਜਾਂਦੇ, ਉਹ ਮਾਂ ਨੂੰ ਮਾਂ ਨਹੀਂ ਸਮਝਦੇ, ਭੈਣ ਨੂੰ ਭੈਣ ਨਹੀਂ ਸਮਝਦੇ, ਔਰ ਘਰਾਂ ਦੇ ਵਿੱਚ ਉਹਨਾਂ ਕੋਈ ਭਾਂਡਾ ਟੀਂਡਾ ਨਹੀਂ ਰਹਿਣ ਦਿੱਤਾ। ਸੋ ਇਸ ਕਰਕੇ ਲੋਕਾਂ ਨੂੰ ਜਾ ਕੇ ਬੇਨਤੀ ਕਰ ਰਹੇ ਹਾਂ, ਸਹੁੰ ਚੁਕਾ ਰਹੇ ਹਾਂ ਕਿ ਆਪਾਂ ਕਿਸੇ ਮਾੜੇ ਬੰਦੇ ਦੀ ਮਦਦ ਨਹੀਂ ਕਰਨੀ।
ਅ, ਗਿੱਲ
ਪੇਸ਼ੀ ਤੇ ਹਰ ਕੰਮ 'ਚ ਰਹਿ ਜਾਂਦੀ ਆ, ਕੰਮ ਕਰਨਾ ਸਾਡਾ ਫਰਜ਼ ਹੈ, ਅਸੀਂ ਤਕੜੇ ਹੋ ਕੇ ਕਰ ਰਹੇ ਹਾਂ। ਜੇ ਕੋਈ ਕਮੀ ਪੇਸ਼ੀ ਆ ਤੇ ਆ ਤਾਈਏ ਤੇ ਇਸ ਪਿੰਡ ਦੇ ਵਿੱਚ ਵੀ ਆਏ ਆ, ਔਰ ਅਸੀਂ ਤੇ ਹਰੇਕ ਨੂੰ ਇਹ ਬੇਨਤੀ ਕੀਤੀ ਆ, ਮੇਰੇ ਧਿਆਨ 'ਚ ਲਿਆਓ, ਪੁਲਿਸ ਪ੍ਰਸ਼ਾਸਨ ਦੇ ਧਿਆਨ 'ਚ ਲਿਆਓ, ਕੋਈ ਚੋਰ ਮੋੜੀ ਨਹੀਂ ਰਹੂਗੀ। ਹਾਂ, ਕਈ ਮੇਰੇ ਨਾਲ ਨਾਰਾਜ਼ ਹੋਏ ਆ, ਭਾਜੀ ਤੁਸੀਂ ਸਾਡੀ ਗੱਲ ਨਹੀਂ ਸੁਣੀ। ਮੈਂ ਇੱਕੋ ਗੱਲ ਬੜੀ ਕਲੀਅਰ ਤੁਹਾਡੇ ਸਾਹਮਣੇ ਸਟੇਜ ਤੇ ਵੀ ਕਹੀ, ਭਾਈ ਗੁੱਸੇ ਹੋ ਜਿਓ ਨਾ ਹੋ ਜਿਓ, ਮੈਂ ਮਾੜੇ ਬੰਦੇ ਦੀ ਮਦਦ ਨਹੀਂ ਕਰਨੀ।
ਸਰਦਾਰ ਹਰਜੀਤ ਸਿੰਘ ਜੀ, ਸਰਪੰਚ।
ਹਾਂਜੀ ਸਰਪੰਚ ਸਾਹਿਬ, ਅੱਜ ਸਰਦਾਰ ਤਲਬੀਰ ਸਿੰਘ ਗਿੱਲ ਸਾਹਿਬ ਅ, ਤੁਹਾਡੇ ਪਿੰਡ ਵਿੱਚ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਸਰਦਾਰ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਹ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਇਹ ਮੁਹਿੰਮ ਚਲਾਈ ਆ।
ਅੱਜ ਹਲਕਾ ਦੇ ਇੰਚਾਰਜ ਸਰਦਾਰ ਤਲਬੀਰ ਸਿੰਘ ਜੀ ਗਿੱਲ ਸਾਹਿਬ ਅੱਜ ਸਾਡੇ ਨਗਰ ਪਿੰਡ ਉਦੋਕੇ ਕਲਾਂ ਵਿਖੇ ਪਹੁੰਚੇ ਨੇ। ਮੈਂ ਇਹਨਾਂ ਦਾ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਬਹੁਤ ਵਧੀਆ ਮੁਹਿੰਮ ਚਲਾਈ ਆ। ਅਸੀਂ ਇਹਨਾਂ ਦੇ ਨਾਲ ਬਿਲਕੁਲ ਸਾਥ ਦੇਵਾਂਗੇ। ਅਸੀਂ ਸ- ਪਿੰਡ ਵਿੱਚੋਂ ਨਸ਼ਾ ਮੁਕਤ ਪਿੰਡ ਨੂੰ ਕਰਾਂਗੇ ਔਰ ਇਹਨਾਂ ਦਾ ਬ- ਸਾਥ ਦੇਵਾਂਗੇ। ਅਸੀਂ ਪਿੰਡ ਨੂੰ ਜੋ ਕੋਈ ਵੀ ਨਸ਼ਾ ਵੇਚੂਗਾ, ਕੋਈ ਵੀ ਕੋਈ ਗਲਤ ਕਾਰੋਬਾਰ ਕਰੂਗਾ, ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਵਾਂਗੇ। ਅਸੀਂ ਬਿਲਕੁਲ ਉਹਨਾਂ ਦੀ ਕੋਈ ਜ਼ਮਾਨਤ ਜਾਂ ਉਹਨਾਂ ਦੇ ਨਾਲ ਬਿਲਕੁਲ ਨਹੀਂ ਤੁਰਾਂਗੇ।
ਜੀ, ਆਪਣਾ ਨਾਮ ਦੱਸੋ।
ਹਾਂਜੀ, ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਸੋਸ਼ਲ ਮੀਡੀਆ ਉਦੋਕੇ ਕਲਾਂ।
ਹਾਂਜੀ, ਅੱਜ ਤਲਬੀਰ ਗਿੱਲ ਪਹੁੰਚੇ ਜੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਤਲਬੀਰ ਗਿੱਲ ਜੀ ਸਾਡੇ ਪਿੰਡ ਉਦੋਕੇ ਕਲਾਂ ਤੇ ਉਦੋਕੇ ਖੁਰਦ ਦੋਵਾਂ ਪਿੰਡਾਂ ਦੇ ਵਿੱਚ ਹੋ ਗਏ, ਜੋ ਕਿ ਸਭ ਬਹੁਤ ਹੀ ਵਧੀਆ ਲੱਗਾ ਸਾਨੂੰ ਤੇ ਉਹਨਾਂ ਨੇ ਸਾਡੇ ਪਿੰਡ ਨੂੰ ਸੌਗਾਤ ਵੀ ਦਿੱਤੀ ਆ, ਕਿਉਂਕਿ ਵੇਖੋ, ਜੇ ਨਸ਼ੇ ਤੋਂ ਮੁਕਤ ਪਿੰਡ ਆਪਾਂ ਤਾਂ ਹੀ ਕਰ ਸਕਦੇ ਆ ਜੇ ਪਿੰਡ ਦੇ ਵਿੱਚ ਗਰਾਊਂਡ ਹੋਊਗੀ, ਜੇ ਪਿੰਡ ਦੇ ਵਿੱਚ ਕੋਈ ਨੌਜਵਾਨਾਂ ਨੂੰ ਕੋਈ ਆਪਣਾ ਫਿਊਚਰ ਜਿੱਥੇ ਉਹ ਕਸਰਤ ਕਰਨ ਸਰੀਰ ਵਾਸਤੇ ਤੇ ਸਰੀਰ ਨਾਲ ਪਿਆਰ ਹੋਵੇ। ਇਸੇ ਸਬੰਧ ਵਿੱਚ ਤਲਬੀਰ ਗਿੱਲ ਜੀ ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਸੀ ਤੇ ਉਹਨਾਂ ਨੇ ਸਾਡੀ ਰਿਕੁਐਸਟ ਨੂੰ ਕਬੂਲ ਕੇ ਪਿੰਡ ਨੂੰ ਅੱਜ ਗਰਾਊਂਡ ਦੇਣ ਦਾ ਐਲਾਨ ਕੀਤਾ ਹੈ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਇਹ ਉਪਰਾਲੇ ਨੂੰ ਕਿਸ ਤਰ੍ਹਾਂ ਵੇਖਦੇ ਹੋ ਤੁਸੀਂ?
ਇਹ ਜੀ ਉਪਰਾਲਾ ਜਿਹੜਾ ਸਰਕਾਰ ਦਾ, ਬ- ਮਾਨ ਸਰਕਾਰ ਦਾ, ਇਹ ਬਹੁਤ ਹੀ ਵਧੀਆ ਜਿਹੜੀ ਪਹਿਲ ਕਦਮੀ ਹੈ, ਬਹੁਤ ਸ਼ਲਾਘਾਯੋਗ ਉਪਰਾਲਾ ਹੈ। ਇਸ ਦੇ ਵਿੱਚ ਸਾਰਿਆਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਸਰਕਾਰ ਦਾ ਸਾਥ ਦੇਣਾ ਚਾਹੀਦਾ ਹੈ ਜੀ। ਇਹ ਬਹੁਤ ਹੀ ਵਧੀਆ ਉਪਰਾਲਾ ਹੈ ਜੀ ਸਰਕਾਰ ਦਾ।